ਇਹ ਚਾਰੋਂ ਕੁੜੀਆਂ ਤੁਹਾਡੇ 100 ਮੁੰਡਿਆਂ ਦੇ ਬਰਾਬਰ ਹੈ। ਮੁੰਡੇ ਮੰਗਦੇ ਨੇ, ਮੈਂ ਤਾਂ ਕਹਿੰਦਾ ਕੁੜੀਆਂ ਮੰਗਣੀਆਂ ਚਾਹੀਦੀਆਂ, ਮੁੰਡਿਆਂ ਨਾਲੋਂ ਚੰਗੀਆਂ ਨੇ।
ਅੰਕਲ ਸਿਗਰਟ ਪੀਂਦੇ ਸੀਗੇ?
ਉਸ ਬਿਲਕੁਲ।
ਨਹੀਂ ਨਹੀਂ, ਚੁੱਪ ਪਰ ਰੋਣਾ ਨਹੀਂ ਹੁੰਦਾ, ਚੁੱਪ।
ਤੇ ਘਬਰਾਉਣ ਵਾਲੀ ਤਾਂ ਕੀ ਗੱਲ ਹੈ, ਸਾਹ ਲੈਣ ਦੀ ਦਿੱਕਤ ਸਭ ਨੂੰ ਹੀ ਹੁੰਦੀ ਹੈ ਅੰਕਲ, ਛੋਟੀ ਜਿਹੀ ਦਿੱਕਤ ਹੈ, ਠੀਕ ਹੋ ਜਾਂਦੀ ਹੈ, ਐਡਾ ਘਬਰਾਓ ਨਾ।
ਇਹਨਾਂ ਦੇ ਨਾ ਫੇਰ
ਕਿਹੜੀਆਂ ਬੱਚੀਆਂ ਤੁਹਾਡੀਆਂ ਲੈ ਕੇ ਆਓ, ਦਿਖਾਓ, ਮਿਲਵਾਓ, ਮਿਲਵਾਓ, ਲੈ ਕੇ ਆਓ। ਕੌਣ
ਕੋਈ ਦਵਾਈ ਵਗੈਰਾ ਚਾਲੂ ਹੋਈ ਹੈ ਇਹਨਾਂ ਦੀ?
ਇਹਨਾਂ ਦੀ ਬੇਟੀਆਂ ਬੁਲਾਓ ਚਾਰ, ਕਿਹੜੀਆਂ ਛੋਟੀਆਂ ਹਜੇ?
ਨਹੀਂ ਨਹੀਂ,
ਨਹੀਂ।
ਤੁਹਾਡਾ ਨਾਮ ਕੀ?
ਮੇਰੇ ਮੱਖਣ।
ਤੇ ਐਡਾ ਘਬਰਾ ਕਿਉਂ ਰਹੇ ਹੋ?
ਘਬਰਾਉਂਦੇ ਨਹੀਂ, ਇਹਨਾਂ ਦੀ ਤਬੀਅਤ ਬਹੁਤ ਖਰਾਬ ਆ। ਪਹਿਲਾਂ ਅਸੀਂ ਦਿਖਾ ਲਿਆ ਸੀ ਇਹਨਾਂ ਨੂੰ।
ਸਾਹ ਵੀ ਨਹੀਂ ਆਇਆ।
ਆਉਂਦਾ ਨਹੀਂ ਨਾ ਸਾਹ, ਉਹ ਫੇਫੜੇ 'ਚ ਪਾਣੀ ਭਰ ਗਿਆ ਉਹ।
ਤੇ ਘਬਰਾਓ ਨਾ ਨਾ।
ਚੁੱਪ ਰੋਂਦੇ ਕਾਹਤੇ ਆ?
ਤੁਸੀਂ ਬੇਟੀ ਉਹਨਾਂ ਦੇ?
ਹਾਂਜੀ, ਆ ਵੀ ਬੇਟੀ ਆ ਬਬਲੀ ਉਹ।
ਨਹੀਂ ਅੰਕਲ, ਘਬਰਾਉਣਾ ਕਾਹਦਾ, ਡਰ ਕਾਹਦਾ? ਬੇਟੀਆਂ ਤੁਹਾਡੀ ਵਿਆਹੀ ਗਈਆਂ
ਹਾਂਜੀ, ਅਸੀਂ ਆਪਣੇ ਆਪਣੇ ਘਰ।
ਤੇ ਸਾਰਾ ਕੁਝ ਤਾਂ ਤੁਸੀਂ ਨਿਬੇੜ ਲਿਆ, ਫਿਰ ਡਰਦੇ ਕਿਉਂ ਕਿਸ ਗੱਲ ਤੋਂ?
ਚਲੋ ਫੇਰ ਵੀ ਇਲਾਜ ਅਸੀਂ ਕਿਹਾ ਇਹਨਾਂ ਦਾ ਹੋ ਜਾਵੇ।
ਇਲਾਜ ਤਾਂ ਕਰਾ ਦਾਂਗੇ ਅਸੀਂ, ਪਰ
ਹਾਂਜੀ,
ਮੈਂ ਰੇੜਾ ਚਲਾ
ਘਬਰਾਓ ਨਾ।
ਰੇਹੜਾ ਚਲਾ, ਰਕਸ਼ਾ ਚਲਾਉਂਦੇ ਸੀਗੇ।
ਰੇੜਾ।
ਉਹ ਯਾਰ ਤੁਸੀਂ ਕਿੰਨੇ ਕਰਮਾਂ ਵਾਲੇ ਹੋ, ਚਾਰੋਂ ਕੁੜੀਆਂ ਵਿਆਹੀਆਂ ਗਈਆਂ, ਸੁਖੀ ਨੇ ਆਪਣੇ ਘਰੇ, ਤੁਹਾਡੇ ਨਾਲ ਖੜੀਆਂ ਨੇ। ਇਹ ਚਾਰੋਂ ਕੁੜੀਆਂ ਤੁਹਾਡੇ 100 ਮੁੰਡਿਆਂ ਦੇ ਬਰਾਬਰ ਹੈ। ਪਹਿਲਾਂ ਤਾਂ ਘਬਰਾਓ ਨਾ, ਅਸੀਂ ਤੁਹਾਡੀ ਮਦਦ ਕਰਾਂਗੇ, ਠੀਕ ਕਰ ਦੇਣਾ ਤੁਹਾਨੂੰ ਪੂਰਾ। ਤੁਸੀਂ ਸਾਨੂੰ ਭੱਜ ਕੇ ਦਿਖਾਇਆ ਕਰੂੰਗਾ, ਘਬਰਾਓ ਨਾ। ਚੌਥੀ ਬੇਟੀ ਕਿਹੜੀ ਹੈ?
ਉਹ
ਉਹ ਤਾਂ ਰਹਿੰਦੀ ਦੂਰ ਆਈ।
ਅੱਛਾ ਦੂਰ, ਤੁਸੀਂ ਤਿੰਨ ਬੇਟੀਆਂ ਹੋ।
ਹਾਂਜੀ,
ਪਹਿਲਾਂ ਤਾਂ ਧੰਨਵਾਦ, ਦੇਖੋ ਆਪਣੇ ਪਾਪਾ ਦੀ ਤੁਸੀਂ ਸੇਵਾ ਕਰ ਰਹੇ ਹੋ, ਕੋਈ ਗੱਲ ਨਹੀਂ, ਅਸੀਂ ਤੁਹਾਡਾ ਕਾਰਡ ਬਣਾਉਂਦੇ ਹਾਂ।
ਇਹਨਾਂ ਨੇ ਲਾਏ ਵਿਚਾਰੀ ਨੇ 2-4 ਹਜ਼ਾਰ, 5,000 ਰੁਪਇਆ ਲਾਇਆ।
ਉਹ ਚੰਗੀਆਂ ਚੰਗੇ ਕਰਮ ਨੇ ਤੁਹਾਡੇ, ਲੋਕ ਮੁੰਡੇ ਮੰਗਦੇ ਨੇ, ਮੈਂ ਤਾਂ ਕਹਿੰਦਾ ਕੁੜੀਆਂ ਮੰਗਣੀਆਂ ਚਾਹੀਦੀਆਂ, ਮੁੰਡਿਆਂ ਨਾਲੋਂ ਚੰਗੀਆਂ ਨੇ। ਮੁੰਡਾ ਹੁੰਦਾ ਹੁਣੀ ਤੁਹਾਡੇ ਤੋਂ ਪਹਿਲਾਂ ਕੇਸ ਆਇਆ ਸੀਗਾ, ਮੁੰਡਾ ਨਸ਼ਾ ਕਰਦਾ ਸੀ, ਆਪਣੀ ਮਾਂ ਨੂੰ ਪੁੱਛਦਾ ਨਹੀਂ ਸੀ।
ਨਾ ਹੀ ਮੈਨੂੰ ਕੋਈ ਹੈ ਨਹੀਂ।
ਹਾਂ ਤੁਸੀਂ ਘਬਰਾਓ ਨਾ। ਕੀ ਨਾਮ ਤੁਹਾਡਾ?
ਮੱਖਣ ਹੈ।
ਨਾ, ਮੱਖਣ, ਨਾਮ ਮੱਖਣ ਹੈ। ਮੱਖਣ ਜੀ ਰੋਵੋ ਨਾ, ਚੜ੍ਹਦੀ ਕਲਾ 'ਚ ਰਹੋ, ਤੁਸੀਂ ਠੀਕ ਹੋ ਜਾਣਾ, ਤੁਸੀਂ ਠੀਕ ਹੋ।
ਅਸੀਂ ਕਿਹਾ ਪਾਪਾ ਹੌਸਲਾ ਨਹੀਂ ਛੱਡੀਦਾ, ਕੋਈ ਨੀ, ਦੁੱਖ ਸੁੱਖ ਆਉਂਦੇ ਆ। ਪਤਾ ਸਾਨੂੰ ਇਹਨਾਂ ਨੂੰ ਦੁੱਖ ਤਕਲੀਫ ਜ਼ਿਆਦਾ ਨਾ ਥੋੜੀ ਜਿਹੀ, ਅਸੀਂ ਕਿਹਾ ਚਲੋ
ਕਦੀ ਦੁੱਖ ਆਇਆ ਨਹੀਂ ਇਹਨਾਂ ਨੂੰ
ਮੇਰੇ ਖਾਂਸੀ
ਦੁੱਖ ਆਇਆ ਨਹੀਂ ਕਦੀ, ਇਸ
ਕਦੀ ਵੀ।
ਇਹਦੇ ਕਰਕੇ ਕਦੀ ਨਾ ਆਏ, ਜ਼ਿੰਦਗੀ 'ਚ ਕਦੀ ਬਿਮਾਰ
ਕਰਕੇ ਇਹਨਾਂ ਨੂੰ ਹੁਣ ਤਾਂ ਹੁੰਦਾ।
ਤੇ ਤੁਸੀਂ ਚੰਗੇ ਕਰਮ ਕੀਤੇ ਨਾ, ਤੁਸੀਂ ਆਪਣੀ ਬੇਟੀਆਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਵਿਆਹ ਵਧੀਆ ਕੀਤੇ ਹੋਣੇ।
ਨਹੀਂ ਹੋਇਆ ਮੈਂ।
ਮੈਨੂੰ ਨਹੀਂ ਪਤਾ, ਦੇਖੋ ਤੁਸੀਂ ਇਹਨਾਂ ਦੇ ਵਿਆਹ ਵਧੀਆ ਕੀਤੇ, ਪਰ ਮੈਨੂੰ ਲੱਗ ਰਿਹਾ ਵਧੀਆ ਕੀਤੇ।
ਗਰੀਬੀ ਦਾ ਕੀਤੇ 70-70 ਹਜ਼ਾਰ, 60 80 ਹਜ਼ਾਰ ਚ ਕੀਤੇ।
ਕੋਈ 70,000 ਥੋੜ੍ਹਾ ਬਾਪੂ, 70,000 'ਚ ਵਿਆਹ ਕੁੜੀ ਦਾ ਕਰਨਾ ਬਹੁਤ ਜ਼ਿਆਦਾ ਹੈ।
24-24 ਸਾਲ ਹੋ ਗਏ ਵਿਆਹ, 22-22 ਸਾਲ।
ਕੁੜੀਆਂ ਚੰਗੀਆਂ ਨਿਕਲ ਜਾਣ, 70,000 ਜਾਂ 70 ਕਰੋੜ 'ਚ ਕੋਈ ਫਰਕ ਨਹੀਂ ਹੁੰਦਾ।
ਦੇਖ ਲਾ, ਅੱਜ ਤੱਕ ਇਹਨਾਂ ਨੂੰ ਗੱਡੇ ਮਿਲੇ ਨੀ ਗੇ। ਮੈਂ ਤਾਂ ਪਹਿਲਾਂ ਵੀ ਭਾਜੀ ਨਾਲ ਮਿਲ ਕੇ ਗਈ ਸੀਗੀ।
ਘਬਰਾਣਾ ਨਹੀਂ ਬਾਪੂ, 70,000 ਕੁੜੀ ਦੇ ਵਿਆਹ ਤੇ ਲਾਣਾ ਬਹੁਤ ਤਕੜੀ ਗੱਲ ਹੈ। ਤੁਸੀਂ ਘਬਰਾਓ ਨਾ, ਮੈਂ ਤੁਹਾਡਾ ਇਲਾਜ ਕਰਾ ਦਿੰਦਾ ਸਾਰਾ ਫ੍ਰੀ, ਘਬਰਾਓ ਨਾ।
ਹਾਂਜੀ ਹਾਂਜੀ।
ਬਾਕੀ ਧੰਨਵਾਦ ਭੈਣੇ ਤੁਹਾਡਾ, ਤੁਸੀਂ ਸੇਵਾ ਕਰ ਰਹੇ ਹੋ ਆਪਣੇ ਪਾਪਾ ਦੀ। ਅਸੀਂ ਤੁਹਾਨੂੰ ਕਾਰਡ ਬਣਾ ਕੇ ਦਿੰਦੇ, ਤੁਸੀਂ ਇਲਾਜ ਕਰੋ।
ਜਿੰਨੇ ਵੀ ਜੋਗੇ ਸੀ, ਪਰ ਅਸੀਂ ਵੀ, ਮੇਰੇ ਵੀ ਹਸਬੈਂਡ ਹੈ ਨੀ
ਕੋਈ ਗੱਲ
ਇਹਨਾਂ ਦੇ ਹੱਥ ਖੜੇ ਆ।
ਗੇ, ਤਾਂ ਮੈਂ ਵੀ ਆਪਣੇ ਆਪਣੇ ਪੁੱਤਾਂ ਦੇ
ਕੋਈ ਗੱਲ ਨਹੀਂ ਬਾਪੂ ਜੀ, ਕੋਈ ਨਹੀਂ, ਅਸੀਂ ਤੁਹਾਡੇ ਮੁੰਡੇ ਆ, ਕੋਈ ਗੱਲ, ਘਬਰਾਓ ਨਹੀਂ। ਬਾਪੂ ਇਹਨੂੰ ਪਾਣੀ ਦਿਓ, ਆਹ ਲਓ ਫੜੋ ਪਾਣੀ ਪੀਓ ਪਹਿਲਾਂ।
ਚੁੱਪ ਕਰ, ਰੋਈਦਾ ਨਹੀਂ ਹੁੰਦਾ।
ਦਿਲ ਤੇ ਉਹ ਪਰਸੋਂ ਵੀ ਉਹਨਾਂ ਨੇ ਡਾਕਟਰ ਨੇ ਦਵਾਈ ਨਹੀਂ ਦਿੱਤੀ, ਉਹ ਕਹਿੰਦੇ ਵੀ ਤੁਸੀਂ ਹੋਰ ਕਿਤੇ ਦਿਖਾ ਲਓ।
ਰੋਈਦਾ ਨਹੀਂ ਹੁੰਦਾ ਬਾਪੂ, ਕੋਈ ਇੱਦਾਂ ਮੂੰਹ ਲਾ ਕੇ ਪੀ ਲਓ, ਪੀ ਲਓ, ਕੋਈ ਗੱਲ,
ਏਦਾਂ ਪੀ ਲਾ।
ਉਦਣ ਦਾ ਹੀ ਜਾਣੀ ਕਿ ਦਿਲ ਛੱਡਿਆ ਦੁੱਖ।
ਕੋਈ ਗੱਲ, ਕੋਈ ਗੱਲ, ਤੁਸੀਂ ਘਬਰਾਓ ਨਾ। ਇੱਦਾਂ ਤੁਹਾਡੇ ਚੰਗੇ ਕਰਮ, ਇੱਦਾਂ ਦੀਆਂ ਧੀਆਂ ਮਿਲੀਆਂ ਹੋਣ, ਬੰਦਾ ਵੈਸੇ ਹੀ ਬਾਦਸ਼ਾਹ। ਆਹ ਲਓ ਢੱਕਣ, ਘਬਰਾਓ ਨਾ, ਉਹਨੂੰ ਬਿਠਾਓ, ਮੈਂ ਡਾਕਟਰ ਦਾ ਕਾਰਡ ਬਣਾ ਕੇ ਦੇਣਾ, ਇਲਾਜ ਕਰਾਉਣਾ, ਬੇਫਿਕਰ ਹੋ, ਤੁਹਾਡਾ ਬਾਪੂ ਬਿਲਕੁਲ ਠੀਕ ਹੈ। ਜਿੰਨਾ ਘਬਰਾਉਂਗੇ ਨਾ ਉਨੀ ਦਿੱਕਤ ਵਧੇਗੀ, ਕੁਛ ਨਹੀਂ ਹੋਇਆ ਤੁਹਾਨੂੰ।
ਅਸੀਂ ਕਿਹਾ ਥੋੜਾ ਐਡਮਿਟ ਹੋ ਜਾਂਦੇ ਆ ਹਸਪੀਟਲ 'ਚ।
ਐਡਮਿਟ ਦੀ ਲੋੜ ਹੈ ਤਾਂ ਐਡਮਿਟ ਕਰਾ ਦੂੰਗਾ ਨਾ, ਹੋਰ ਦਿੱਕਤ ਆ ਜਾਏਗੀ, ਕਿਉਂਕਿ ਐਡਮਿਟ ਹੋ ਕੇ ਬੰਦਾ ਲੱਗਦਾ ਮੈਂ ਬਿਮਾਰ ਹਾਂ, ਤੇ ਬਾਪੂ ਚੰਗਾ ਭਲਾ, ਕੋਈ ਦਿੱਕਤ ਨਹੀਂ।
ਜਦੋਂ ਫਿਰ ਫੇਫੜਿਆਂ 'ਚ ਪਾਣੀ ਸੀ, ਉਹ ਪਹਿਲਾਂ ਵੀ
ਭਾਈ ਦਿਖਾਏ।
ਡਾਕਟਰਾਂ ਦੀ ਸਾਰੀਆਂ ਗੱਲਾਂ ਤੇ ਇਤਬਾਰ ਨਹੀਂ ਕਰੀਦਾ।
ਕੋਈ ਕੱਢਿਆ ਸੀ ਉਹਨਾਂ ਨੇ।
ਮੈਂ ਤੁਹਾਨੂੰ ਡਾਕਟਰ ਕੋਲ ਭੇਜਦਾ, ਉਹ ਚੈੱਕ ਕਰੇਗਾ, ਜੇ ਐਡਮਿਟ ਦੀ ਲੋੜ ਪਈ ਤਾਂ ਕਰਾ ਦਾਂਗੇ, ਪਰ ਐਵੇਂ ਜਿੱਦ ਨਹੀਂ ਪੈਣਾ ਕਿ ਐਡਮਿਟ ਹੀ ਕਰਾਓ, ਠੀਕ ਹੈ? ਜਾਓ ਉੱਥੇ ਕਾਰਡ ਬਣਾਓ ਬੇਟਾ, ਕਾਰਡ ਬਣਾ ਕੇ ਦਿਓ ਉਹਨਾਂ ਨੂੰ। ਗੱਲ ਕਰ ਲਓ ਕਿ ਰਣਜੀਤ ਕੋਲ ਹੁੰਦਾ ਕਿ ਮਨੂ ਕੋਲ ਹੁੰਦਾ, ਜਿੱਥੇ ਹੁੰਦਾ ਕਰਾ ਦਿਓ। ਜਾਓ ਜਾਓ ਭੈਣੇ ਜਾਓ, ਚੜ੍ਹਦੀ ਕਲਾ 'ਚ ਰਹੋ, ਚੰਗਾ ਕੰਮ, ਆਪਣੇ ਪਾਪਾ ਦੀ ਸੇਵਾ ਕਰ ਰਹੇ ਹੋ ਤੁਸੀਂ।